ਜਿਹੜੀ ਹੈ ਅ, ਬੇਟੀ ਮਨਦੀਪ ਕੌਰ ਪੁੱਤਰੀ ਹਰਦੀਪ ਸਿੰਘ ਵਾਸੀ ਅੰਮ੍ਰਿਤਸਰ ਤੋਂ, ਸ੍ਰੀ ਅੰਮ੍ਰਿਤਸਰ ਤੋਂ ਬੇਟੀ ਇੱਥੇ ਆਂਦੀ ਹੈ ਪੰਜ ਮਹੀਨੇ ਪਹਿਲਾਂ ਤੇ ਇੱਥੇ ਕੋਈ ਪ੍ਰਾਈਵੇਟ ਜੌਬ ਕਰ ਲੈਂਦੀ ਹੈ, ਪ੍ਰਾਈਵੇਟ ਕੰਮ ਕਾਰ ਕਰ ਦਿੰਦੀ ਹੈ। ਜਦ ਕਿ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਸਰ- ਜਿਹੜੇ ਸਰਕਾਰੀ ਨੌਕਰੀਆਂ ਤਾਂ ਮਿਲਦੀਆਂ ਨਹੀਂ। ਜੇ ਕੋਈ ਪ੍ਰਾਈਵੇਟ ਬੱਚਾ ਕੰਮ ਕਰਦਾ, ਆਪਣਾ ਰੋਜੀ ਰੁਜ਼ਗਾਰ ਰੋਟੀ ਚਲਾਉਣ ਵਾਸਤੇ ਆਉਂਦਾ, ਤਾਂ ਉਹਨੂੰ ਦਿੱਕਤਾਂ ਕਿਵੇਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਰਾਏ ਤੇ ਮਕਾਨ ਲੈਣਾ, ਬਾਹਰ ਰਹਿਣਾ, ਰੋਟੀ ਮੁੱਲ ਦੀ ਖਾਣੀ ਕਿੰਨਾ ਔਖਾ ਹੈ। ਤੇ ਗੱਲ ਕਰ ਲਈਏ, ਇਹਨਾਂ ਨੇ ਆ ਕੇ ਜਦੋਂ ਆਪਣੀ ਕੋਈ ਪ੍ਰਾਈਵੇਟ ਜੌਬ ਕਰੀ ਹੈ, ਇਹਨਾਂ ਨੂੰ ਮੁੰਡਾ ਮਿਲਿਆ, ਚਲੋ ਇਹਨਾਂ ਦੀ ਕੋਈ ਗੱਲਬਾਤ ਹੋਈ ਆਪਸ 'ਚ, ਰਜਾਮੰਦੀ ਹੋਈ ਤੇ ਜਦੋਂ ਰਜਾਮੰਦੀ ਹੋ ਜਾਂਦੀ, ਉਹ ਤੋਂ ਬਾਅਦ ਵਿਆਹ ਇਹਨਾਂ ਨੇ ਕਰਾ ਲਿਆ। ਦੋਨਾਂ ਜਣਿਆਂ ਨੇ ਵਿਆਹ ਕਰਾਇਆ, ਆਪਣੀ ਮਰਜ਼ੀ ਤੋਂ ਕਰਾਇਆ ਦੋਨਾਂ ਨੇ। ਆਹ ਸਾਰੇ ਜਿਹੜੇ ਵਿਆਹ ਦੇ ਸਬੂਤ ਨੇ, ਨੰਦਾਂ ਦੇ ਸਬੂਤ ਨੇ, ਜਿਹੜੇ ਹੋਰ ਕੋਈ ਕਾਗਜ਼ ਪੱਤਰ ਬਣੇ ਉਹਦੇ ਸਬੂਤ ਨੇ, ਸਾਰੇ ਜਿਹੜੇ ਹੈਗੇ ਵਿਆਹ ਦੇ ਸਬੂਤ ਇਹਨਾਂ ਨੂੰ ਦਿਖਾਏ ਗਏ। ਤਾਂ ਵਿਆਹ ਦੇ ਸਬੂਤ ਦਿਖਾ ਕੇ ਇਹ ਜਦੋਂ ਵਿਆਹ ਹੋ ਜਾਂਦਾ, ਸਿਰਫ ਹਲੇ ਦੋ ਮਹੀਨੇ ਬੀਤਦੇ ਨੇ ਵਿਆਹ ਨੂੰ, ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਦੋ ਮਹੀਨੇ ਬੀਤਣ ਤੋਂ ਬਾਅਦ ਇਹ ਇਸ ਗੁੜੀਆ ਨੂੰ ਜਦੋਂ ਘਰੇ ਚਲੇ ਜਾਂਦੀ ਆਪਣੇ ਪਰਿਵਾਰ 'ਚ, ਇਹਦੀ ਸੱਸ ਨੇ ਕਿਹਾ, ਕਹਿੰਦੀ ਮੈਨੂੰ ਇਹ ਕਹਿ ਰਹੀ ਵੀ ਜਾਂ ਤਾਂ ਗੁੜੀਆ ਪੈਸੇ ਲੈ ਕੇ ਆਓ ਸੱਠ ਸੱਤਰ ਲੱਖ ਰੁਪਈਆ, ਵੀ ਮੇਰੀ ਬੇਟੀ ਹੈ ਜਿਹੜੀ ਜੇਲ੍ਹ 'ਚ ਬੈਠੀ ਹੈ ਕਿਸੇ ਕੇਸ 'ਚ ਹੈ, ਨਸ਼ੇ ਦੇ ਕੇਸ 'ਚ, ਇਹਨਾਂ ਦੇ ਕਹਿਣ ਦੇ ਮੁਤਾਬਕ, ਜਾਂ ਤਾਂ ਉਹਨੂੰ ਛਡਾਣ ਦਾ ਹੀਲਾ ਕਰੋ ਜਾਂ ਜਿਹੜੇ ਉਹਦੇ ਕਸਟਮਰ ਲੱਗੇ ਹੋਏ ਆ, ਨਸ਼ੇ ਦੇ ਕਸਟਮਰ ਲੱਗੇ ਹੋਏ ਆ, ਜਾਂ ਉਹਨਾਂ ਦਾ ਨਸ਼ਾ ਸਪਲਾਈ ਕਰਕੇ ਆਓ। ਇਹਨੇ ਦੋਨੇ ਕੰਮਾਂ ਤੋਂ ਜਵਾਬ ਦਿੱਤਾ ਵੀ ਨਾ ਤਾਂ ਮੈਂ ਪੈਸੇ ਲਿਆ ਸਕਦੀ ਹਾਂ, ਨਾ ਮੈਂ ਕਸਟਮਰਾਂ ਨੂੰ ਸਪਲਾਈ ਦੇ ਸਕਦੀ ਹਾਂ। ਤਾਂ ਇਹਨੂੰ ਮਾਰਨਾ ਕੁੱਟਣਾ ਸ਼ੁਰੂ ਹੋ ਗਿਆ, ਘਰੋਂ ਬਾਹਰ ਕੱਢਤੀ, ਜਿਹਦੀ ਐਮਐਲਆਰਾਂ ਕੱਟੀਆਂ, ਡਾਕਟਰੀ ਮੁਆਇਨਾ ਮੈਡੀਕਲ ਹੋਇਆ, ਖਰੜ ਸਿਟੀ ਥਾਣਾ 'ਚ ਕੇਸ ਦਰਜ ਹੋ ਜਾਂਦਾ, ਤਿੰਨ ਸੌ ਛਿਹੱਤਰ ਲੱਗ ਜਾਂਦੀ ਹੈ, ਪਰਚਾ ਦਰਜ ਹੋ ਗਿਆ। ਜਦੋਂ ਪਰਚਾ ਦਰਜ ਹੋ ਜਾਂਦਾ, ਇੱਕ ਇਨਵੈਸਟੀਗੇਸ਼ਨ ਕਰਨ ਵਾਲਾ, ਪਹਿਲਾਂ ਤਾਂ ਤੁਹਾਡੇ ਨਾਲ ਇਹ ਬੇਨਤੀ ਕਰਨਾ ਚਾਹੁੰਦਾ, ਸਰਕਾਰਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ, ਜਦੋਂ ਕਿਸੇ ਲੇਡੀ ਦਾ, ਕਿਸੇ ਬੱਚੀ ਦਾ ਕੇਸ ਆਊਗਾ ਤਾਂ ਉਹਨੂੰ ਲੇਡੀ ਕਾਂਸਟੇਬਲ ਜਿਹੜੀ ਹੈ ਡੀਲ ਕਰੂਗੀ, ਪਰ ਉਲਟਾ ਇੱਕ ਦਲਜੀਤ ਸਿੰਘ, ਏਐਸਆਈ ਦਲਜੀਤ ਸਿੰਘ ਨੇ ਜਿਹੜਾ ਇਹ ਕੇਸ ਸੋਲਵ ਕਰਿਆ, ਇਹਦੇ ਬਿਆਨ ਲਿਖੇ, ਚਾਰ ਚਾਰ ਦਿਨ, ਤਿੰਨ ਤਿੰਨ ਦਿਨ ਇਹਨੂੰ ਥਾਣੇ 'ਚ ਬਿਠਾ ਰੱਖਿਆ, ਸਵੇਰੇ ਬਿਠਾਲ ਕੇ ਸ਼ਾਮ ਤੱਕ ਬਿਆਨ ਲਿਖ ਦਾਂਗੇ।
ਹਾਂਜੀ।
ਉਸ ਤੋਂ ਬਾਅਦ ਕਿਵੇਂ ਗਾਲੀ ਗਲੋਚ ਕਰ ਰਿਹਾ, ਜਦੋਂ ਇਹਨੇ ਕਿਹਾ ਵੀ ਤੂੰ ਅਰੈਸਟ ਨਹੀਂ ਪਾ ਰਿਹਾ, ਪਰਚਾ ਨਹੀਂ ਪਹਿਲਾਂ ਦਰਜ ਕਰਿਆ, ਫਿਰ ਅਰੈਸਟ ਨਹੀਂ ਪਾਉਂਦਾ, ਤਾਂ ਉਹ ਗਾਲਾਂ ਸ਼ਰੇਆਮ ਕੱਢ ਰਿਹਾ, ਕਿਹੜੇ ਮਾਂ ਚੋਦ ਕਿਹੜੇ ਭੈਣ ਚੋਦ ਦੇ ਗਾਲਾਂ ਕੱਢ ਰਿਹਾ ਜਿਹਨੂੰ ਲੇਡੀ ਨੂੰ। ਦੇਖੋ ਕਿਵੇਂ ਰਿਸਪੈਕਟ ਹੋ ਰਹੀ ਹੈ ਬੱਚੀਆਂ ਦੀ, ਕਿਵੇਂ ਬੱਚਿਆਂ ਦੀ, ਕਿਵੇਂ ਲੇਡੀਜ਼ ਦੀ ਕਿੰਨੀ ਕੁ ਮਾਨਤਾ ਹੋ ਰਹੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਵੀ ਸਾਡੀ ਪੁਲਿਸ ਦਾ ਪਿੱਠ ਥਾਪੜਦੇ ਆ ਵੀ ਇਹ ਪੁਲਿਸ ਬਹੁਤ ਚੰਗੀ ਹੈ। ਪੁਲਿਸ ਦੇ ਜਿਹੜੇ ਕਾਲੇ ਕਾਰਨਾਮੇ ਹੈ ਹਰ ਰੋਜ਼ ਸਾਡੇ ਸਾਹਮਣੇ ਆਉਂਦੇ ਆ। ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਨੇ ਪਹਿਲਾਂ ਵੀ। ਪਹਿਲਾਂ ਸਦਰ ਥਾਣੇ ਦੀ ਗੱਲ ਕਰ ਲਈਏ, ਛੋਟੀ ਛੋਟੀ ਬੱਚੀਆਂ ਦਾ, ਬਾਰਾਂ ਸਾਲ ਦੀ ਕੁੜੀ ਦਾ ਰੇਪ ਹੋ ਜਾਂਦਾ ਹੈ, ਉਹਨੂੰ ਸੁਨਾਮ ਤੋਂ ਕਿਵੇਂ ਅਸੀਂ ਰਿਕਵਰ ਕਰਾਉਂਦੇ ਹਾਂ ਧਰਨਾ ਰੱਖ ਕੇ। ਜਦੋਂ ਧਰਨਾ ਰੱਖ ਰੱਖ ਕੇ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣਾ ਹੋਵੇ, ਦੱਸੋ ਕਿੰਨਾ ਮੁਸ਼ਕਲ ਪੈਂਦਾ ਹੈ। ਇਹ ਬੱਚੀ ਅੰਮ੍ਰਿਤਸਰੀ ਅੰਮ੍ਰਿਤਸਰ ਤੋਂ ਹੈ, ਕਿੱਥੇ ਇਹ ਕੌਣ ਇਹਨੂੰ ਜਾਣਦਾ ਹੋਊਗਾ? ਕਿਹੜਾ ਐਮਸੀ, ਕਿਹੜਾ ਸਰਪੰਚ, ਕਿਹੜਾ ਪ੍ਰਧਾਨ, ਕਿਹੜਾ ਐਮਐਲਏ, ਕਿਹੜਾ ਐਮਪੀ ਸੁਣੂਗਾ ਇਹਦੀ? ਪਰ ਤੁਹਾਡੀ ਕਿਰਪਾ ਸਦਕਾ ਅਸੀਂ ਇਹਨਾਂ ਦੀ ਜਿਹੜੇ ਸਹਿਯੋਗ ਕਰਦੇ ਨੇ ਤੇ ਅਸੀਂ ਹੋਰ ਵੀ ਦੋ ਚਾਰ ਮੈਟਰ ਇਹਨਾਂ ਤੋਂ ਇਲਾਵਾ ਸਿਟੀ ਥਾਣੇ ਖਰੜ ਦੇ ਨੇ, ਚਾਹੇ ਕਿਸੇ ਵੀ ਥਾਣੇ ਦੇ ਹੁਣ, ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਜਿਹੜੇ ਪੁਲਿਸ ਦੇ ਸਤਾਏ ਹੋਏ ਲੋਕ ਨੇ ਉਹ ਸਾਰੇ ਇੱਕ ਮੁੱਠ ਇਕੱਠੇ ਹੋਣ, ਤਾਂ ਕਿ ਅਸੀਂ ਜਿਹੜਾ ਐਸਐਸਪੀ ਦਫ਼ਤਰ ਦਾ ਉੱਨੀ ਤਰੀਕ ਸ਼ੁੱਕਰਵਾਰ ਨੂੰ ਘਿਰਾਓ ਕਰਨ ਜਾ ਰਹੇ ਹਾਂ। ਜੇਕਰ ਇਹ ਤਿੰਨ ਦਿਨ ਚ ਅਸੀਂ ਤਿੰਨ ਦਿਨ ਦਾ ਸਮਾਂ ਦਿੰਦੇ ਥਾਣਾ ਪੁਲਿਸ ਸਿਟੀ ਨੂੰ ਤੇ ਐਸਐਸਪੀ ਮੋਹਾਲੀ ਨੂੰ, ਜੇਕਰ ਉਹ ਦੋਸ਼ੀ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਨਾ ਕਰਿਆ ਤਾਂ ਅਸੀਂ ਸੌ- ਸ਼ੁੱਕਰਵਾਰ ਦਾ ਉੱਨੀ ਤਰੀਕ ਦਾ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਹੋਰ ਵੀ ਵਿਅਕਤੀ ਜਿਹੜੇ ਮੋਹਾਲੀ ਪੁਲਿਸ ਤੋਂ, ਚਾਹੇ ਉਹ ਡੇਰਾਬੱਸੀ ਤੋਂ ਹੋਣ, ਜੀਰਕਪੁਰ ਤੋਂ ਹੋਣ, ਤਾਂ ਅੱਠ ਫੇਸ ਥਾਣੇ ਤੋਂ ਹੋਣ, ਸੋਹਾਣੇ ਤੋਂ ਥਾਣੇ ਤੋਂ ਹੋਣ, ਜਿਹੜੇ ਪੀੜਤ ਲੋਕ ਨੇ ਆਪਣੇ ਡਾਕੂਮੈਂਟ ਲੈ ਕੇ, ਕਾਗਜ਼ ਲੈ ਕੇ ਸਾਰੇ ਪਹੁੰਚਣ, ਇਸ ਲੜਕੀ ਦਾ, ਇਸ ਬੇਟੀ ਦਾ ਵੀ ਸਾਥ ਦੇਣ ਤੇ ਆਪਣੇ ਨਿਆਂ ਇਨਸਾਫ ਲਈ ਵੀ ਤੁਹਾਡੇ ਸਾਹਮਣੇ ਆਪਣੇ ਕਾਗਜ਼ ਪੱਤਰ ਰੱਖਣ। ਪ੍ਰੀਤ, ਜਿਹੜਾ ਕਮਲਪ੍ਰੀਤ ਨਾਂ ਦਾ ਵਿਅਕਤੀ ਹੈ ਉਹ ਇਹਨੂੰ ਮਿਲਦਾ ਹੈ।
ਹਾਂਜੀ।
ਇਹਨੂੰ ਦ- ਤਿੰਨ ਦਿਨ ਚਾਰ ਦਿਨ ਹੋਟਲਾਂ 'ਚ ਰੱਖਿਆ ਜਾਂਦਾ ਹੈ। ਵਿਆਹ ਹੁੰਦਾ ਹੈ, ਵਿਆਹ ਤੋਂ ਬਾਅਦ ਇਹਦੀਆਂ ਵੀਡੀਓ ਮੂਵੀਆਂ ਤੱਕ ਬਣਾ ਲੈਂਦਾ ਹੈ। ਦੱਸੋ, ਆਪਣੀ ਪਤਨੀ ਹੋਏ, ਆਪਣੀ ਘਰ ਵਾਲੀ ਹੋਏ, ਉਹਦੀ ਵੀਡੀਓ ਵਾਇਰਲ ਕਰਨੀ ਚਾਹੀਦੀ ਹੈ? ਉਹ ਬੰਦਾ ਸਿਰਫ ਤਾਂ ਸਿਰਫ ਇਹਨੂੰ ਨਸ਼ਾ ਵੇਚਣ ਤੇ ਲਾਣਾ ਸੀ, ਨਸ਼ੇ ਦੀ ਸਪਲਾਈ ਤੇ ਲਾਣਾ ਸੀ। ਟੈਂਪਰੇਰੀ ਉਹਨੇ ਵਿਆਹ ਕਰਾਇਆ, ਜਿਸ ਕਰਕੇ ਉਹਨੇ ਕੋਰਟ ਮੈਰਿਜ ਜਿਹੜੀ ਹੈ ਕੋਰਟ 'ਚ ਜਾ ਕੇ ਵਿਆਹ ਨਹੀਂ ਕਰਾਇਆ। ਉਹਦੀ ਮਨਸਾ ਨਸ਼ਾ ਵਿਕਵਾਉਣ ਵਾਲੀ ਸੀ, ਪਰ ਇਹਨੇ ਪੱਕੀ ਰਹੀ, ਸੱਚੀ ਪੱਕੀ ਰਹੀ, ਆਪਣੀ ਜ਼ਿੰਦਗੀ ਦਾ ਤਬਾਹ ਕਰ ਲੈਣੀ, ਖਰਾਬ ਕਰ ਲੈਣੀ, ਪਰ ਉਹ ਗਲਤ ਕੰਮਾਂ ਦੇ ਨਸ਼ੇ ਤੇ ਨਹੀਂ ਲੱਗੀ। ਅਸੀਂ ਕਹਿਣਾ ਚਾਹੁੰਦੇ, ਮੁੱਖ ਮੰਤਰੀ ਸਾਹਿਬ, ਤੁਸੀਂ ਪੁੱਛਦੇ ਸੀ ਵੀ ਸਾਨੂੰ ਨਾਂ ਦੱਸੋ ਨਸ਼ਾ ਵੇਚਣ ਵਾਲਾ ਕਿੱਥੇ ਹੈ, ਉਹਦਾ ਨਾਂ ਗੁਪਤ ਰੱਖਿਆ ਜਾਊਗਾ, ਪਰ ਇਹ ਅੱਜ ਸ਼ਰੇਆਮ ਦੱਸੂਗੀ ਕਿਹੜਾ ਪਰਿਵਾਰ ਕਿਵੇਂ ਕਿਵੇਂ ਨਸ਼ਾ ਵੇਚਦਾ ਤੇ ਕਿਵੇਂ ਵਿਕਵਾਉਂਦਾ ਹੈ।
ਲੁਧਿਆਣੇ ਵਿੱਚ ਸੁਪਰਵਾਈਜ਼ਰ ਸੀਗੀ, ਜੋ ਕਿ ਮੈਂ ਪ੍ਰਾਈਵੇਟ ਜੌਬ ਕਰਦੀ ਸੀ। ਮੇਰਾ ਕੈਸ਼ ਕਾਊਂਟਿੰਗ ਦਾ ਕੰਮ ਸੀਗਾ, ਠੀਕ ਹੈ ਜੀ। ਵੈਸੇ ਮੈਂ ਅ, ਗੁਲਸ਼ਨ ਕੁਮਾਰ ਨਾਲ ਕ੍ਰਾਈਮ ਬ੍ਰਾਂਚ 'ਚ ਵੀ ਕੰਮ ਕੀਤਾ ਹੋਇਆ, ਜਿਸ ਦਾ ਕਿ ਮੇਰਾ ਮਤਲਬ ਪ੍ਰੋਫਾਈਲ ਇੱਕ ਬਣੀ ਹੋਈ ਆ ਮਾਡਲ ਬੇਸ ਤੇ, ਠੀਕ ਹੈ। ਤੇਈ ਜੂਨ ਨੂੰ ਮੈਨੂੰ ਕਮਲਪ੍ਰੀਤ ਸਿੰਘ ਢਿੱਲੋਂ ਮਿਲਦਾ ਫੇਸ ਟੂ ਫੇਸ, ਜਿਹਨੂੰ ਕਿ ਮੈਂ ਇੰਸਟਾਗ੍ਰਾਮ ਰਾਹੀਂ ਜਾਣਦੀ ਸੀਗੀ, ਠੀਕ ਹੈ। ਇਹਨੇ ਮੈਨੂੰ ਫਰਸਟ ਮੀਟਿੰਗ ਤੇ ਹੀ ਕਹਿਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਬਟ ਇਹਨੂੰ ਮੈਂ ਫੇਸ ਟੂ ਫੇਸ ਮਿਲ ਕੇ ਮਨਾ ਕਰਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦੀ। ਐਜ਼ ਇਹ ਬੰਦਾ ਮੈਨੂੰ ਸਤਾਈ ਤਰੀਕ ਨੂੰ ਮਿਲਦਾ, ਮੈਨੂੰ ਕਹਿੰਦਾ ਕਿ ਮੈਂ ਮਤਲਬ ਆਪਣੇ ਘਰੇ ਗੱਲ ਕੀਤੀ ਹੋਈ ਆ ਤੇ ਮੇਰੇ ਮੰਮੀ, ਮੇਰੀ ਭੈਣ ਸਾਰੇ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਨੇ ਤੇ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਵਾਵਾਂਗਾ, ਮੈਂ ਕੋਈ ਤੇਰੇ ਨਾਲ ਰਿਲੇਸ਼ਨ 'ਚ ਨਹੀਂ ਰਹਿਣਾ, ਕੋਈ ਲਿਵਿੰਗ 'ਚ ਨਹੀਂ ਰਹਿਣਾ। ਮੈਂ ਇਹਨੂੰ ਦੇਖ ਕੇ ਮਨਾ ਕਰ ਦਿੰਨੀ ਆ, ਪਰ ਇਹਨੇ ਆਪਦੇ ਇੱਕ ਐਡਵੋਕੇਟ ਨਾਲ ਗੱਲ ਕੀਤੀ ਹੁੰਦੀ। ਉਹ ਜਿਹੜਾ ਐਡਵੋਕੇਟ ਸੀ, ਉਹ ਇਹਦਾ ਦੋਸਤ ਸੀਗਾ, ਕਲਾਸਮੇਟ। ਉਹਨੇ ਮੇਰੇ ਤੋਂ ਪੈਸੇ ਲੈ ਲਏ ਚਾਲੀ ਹਜ਼ਾਰ ਰੁਪਇਆ। ਜਦ ਮੈਂ ਆਪਦੇ ਘਰੇ ਵੀ ਗੱਲ ਕੀਤੀ, ਮੇਰੇ ਨਿਊਜ਼ ਚੈਨਲ ਤੇ ਵੀ ਆਇਆ ਹੋਇਆ ਵਾ ਕਿ ਮੇਰੇ ਘਰ ਦੇ ਨਹੀਂ ਗੱਲ ਮੰਨਦੇ ਹੈਗੇ ਮੇਰੇ ਵਿਆਹ ਵਾਸਤੇ। ਇਹਨੇ ਮੈਨੂੰ ਆਪਦੀ ਫੈਮਿਲੀ ਨਾਲ ਮਿਲਾ ਕੇ ਮੈਨੂੰ ਫੋਰਸ ਕੀਤਾ ਕਿ ਤੈਂ ਮੇਰੇ ਨਾਲ ਵਿਆਹ ਕਰਾ, ਤੈਨੂੰ ਅੱਗੇ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਤੀਹ ਜੂਨ ਨੂੰ ਇਹ ਬੰਦਾ ਮੇਰੇ ਨਾਲ ਵਿਆਹ ਕਰਵਾਉਂਦਾ ਹੈ, ਠੀਕ ਹੈ। ਜਦ ਉਸ ਤੋਂ ਬਾਅਦ ਤਿੰਨ ਤਰੀਕ ਨੂੰ ਮੈਂ ਇੱਥੇ ਆਉਣੀ ਆ, ਇਹਦੇ ਮੰਮੀ ਕਹਿੰਦੀ ਕਿ ਬੇਟੇ, ਤੂੰ ਦਸ ਦਿਨ ਦਾ ਸਾਨੂੰ ਟਾਈਮ ਦੇ, ਦਸ ਦਿਨ ਤੋਂ ਬਾਅਦ ਅਸੀਂ ਤੈਨੂੰ ਆਪਦੇ ਘਰੇ ਲੈ ਜਾਵਾਂਗੇ, ਤੂੰ ਉਨੀ ਦੇਰ ਤੱਕ ਕਿਤੇ ਬਾਹਰ ਰੈਂਟ ਤੇ ਰਹਿ ਲਾ। ਮੈਂ ਉਸ ਤੋਂ ਬਾਅਦ ਤਿਰਾਸੀ ਐਮਆਈਟੀ ਯੂਨੀਵਰਸਿਟੀ ਸਾਹਮਣੇ ਜਿਹੜੇ ਜੀਪੀਡੀਐਲ ਦੇ ਫਲੈਟ ਬਣੇ ਹੋਏ ਨੇ, ਮੈਂ ਉੱਥੇ ਰਹਿੰਦੀ ਆ, ਜਿੱਥੇ ਕਿ ਮੈਂ ਪਚਵੰਜਾ ਹਜ਼ਾਰ ਰੁਪਇਆ ਫਲੈਟ ਵਾਲਿਆਂ ਨੂੰ ਦਿੱਤਾ ਸੀਗਾ, ਠੀਕ ਹੈ ਜੀ। ਮੇਰੇ ਤੋਂ ਟ੍ਰਾਂਜੈਕਸ਼ਨਾਂ ਵੀ ਪਈਆਂ ਹੋਈਆਂ, ਮੈਂ ਆਨਲਾਈਨ ਪੇਮੈਂਟ ਪਾਈ ਸੀ ਸਾਰਿਆਂ ਨੂੰ। ਤੇ ਇੱਕ ਸੌ ਪੰਦਰਾਂ ਨੰਬਰ ਸੈਕਟਰ 'ਚ ਇਹਨਾਂ ਦੀ ਦਸ ਨੰਬਰ ਕੋਠੀ ਹੈ, ਬਲਜਿੰਦਰ ਕੌਰ ਮੇਰੀ ਸੱਸ ਦੇ ਨਾਮ ਤੇ। ਉਹ ਜਦੋਂ ਮੈਨੂੰ ਉੱਥੇ ਮੈਂ ਤੇ ਮੇਰਾ ਘਰ ਵਾਲਾ ਰਹਿੰਦਾ ਸੀਗਾ।
ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰੀ ਬੇਟੀ ਆਸਟ੍ਰੇਲੀਆ ਹੈ, ਠੀਕ ਹੈ। ਜਿਹੜਾ ਮੇਰਾ ਘਰ ਵਾਲਾ ਹੈ, ਮਤਲਬ ਸੰਪੂਰਨ ਸਿੰਘ ਵਿਦ ਪੂਰਾ, ਠੀਕ ਹੈ। ਉਦੋਂ ਮੈਨੂੰ ਇਹਨਾਂ ਦੀ ਸਟੋਰੀ ਕੁਝ ਨਹੀਂ ਪਤਾ ਲੱਗੀ ਸੀ। ਜਿਹੜਾ ਇਹਨਾਂ ਦਾ ਅਸਲੀ ਘਰ ਸੀਗਾ, ਉਹ ਸੀਗਾ ਵੈਮਲਾ ਇਕਾਨਵੇਂ ਸੈਕਟਰ ਦੋ ਸੌ ਸਤਾਰਾਂ ਨੰਬਰ ਫਲੈਟ, ਠੀਕ ਹੈ। ਇਹਨਾਂ ਨੇ ਜਦੋਂ ਮੈਨੂੰ ਦਸ ਦਿਨਾਂ ਬਾਅਦ ਉੱਥੇ ਵੈਮਲੇ ਫਲੈਟ 'ਚ ਲੈ ਕੇ ਗਏ, ਉਦੋਂ ਮੈਨੂੰ ਪਤਾ ਲੱਗਦਾ ਕਿ ਜਿਹੜੀ ਇਹਨਾਂ ਦੀ ਬੇਟੀ ਸੀਗੀ ਅ, ਅਮਨੀਤ ਕੌਰ, ਉਹ ਚਿੱਟੇ ਦੇ ਕੇਸ 'ਚ ਅੰਦਰ ਹੈ, ਠੀਕ ਹੈ। ਤੇ ਜਿਹੜੀ ਮੇਰੀ ਸੱਸ ਦਾ ਪਹਿਲਾ ਘਰ ਵਾਲਾ ਸੀਗਾ ਮਣੀ ਮਾਜਰੇ, ਹਾਂਜੀ, ਮਣੀ ਮਾਜਰੇ ਤਿੰਨ ਸੌ ਉਨੱਤੀ ਨੰਬਰ ਗੇਟ, ਸਮਾਧੀ ਗੇਟ ਤੇ ਚੰਡੀਗੜ੍ਹ, ਉੱਥੇ ਰਹਿੰਦਾ ਸੀਗਾ। ਤੇ ਜਿਹੜੇ ਆਧਾਰ ਕਾਰਡ ਬੱਚਿਆਂ ਦੇ, ਇਹਦੇ ਮੇਰੀ ਨਨਾਣ ਦਾ ਜਾਂ ਮੇਰੇ ਬੇਟਾ ਦੇ, ਮੇਰੇ ਘਰ ਵਾਲੇ ਦਾ, ਉਹ ਸਾਰਾ ਉਹਨਾਂ ਦੇ ਨਾਮ ਤੇ ਆ। ਜੋ ਇਹਦੇ ਨਾਲ ਇੱਕ ਬੰਦਾ ਰਹਿੰਦਾ ਸੀਗਾ ਸੰਪੂਰਨ ਸਿੰਘ ਵਿਦਪੂਰਾ, ਉਹਦੇ ਨਾਲ ਮੇਰੀ ਸੱਸ ਲਿਵਿੰਗ 'ਚ ਰਹਿ ਰਹੀ ਸੀ। ਇਹਨੇ ਮੈਨੂੰ ਸਾਰੀ ਸਟੋਰੀ ਉਦੋਂ ਦੱਸੀ ਤੇ ਜਦ ਇਹਨੇ ਮੈਨੂੰ ਕਿਹਾ ਕਿ ਅਸੀਂ ਬੇਟੀ ਦੀ ਜ਼ਮਾਨਤ ਕਰਾਉਣੀ ਆ, ਸਾਨੂੰ ਪਚਾਨਵੇਂ ਲੱਖ ਨੱਬੇ ਲੱਖ ਰੁਪਇਆ ਚਾਹੀਦਾ, ਸਾਡੇ ਤੋਂ ਇਸ ਟਾਈਮ ਹੈ ਨਹੀਂ, ਤੇ ਤੂੰ ਉਹਦੇ 'ਚ ਮੇਰੀ ਹੈਲਪ ਕਰੇਂਗੀ। ਤੇ ਜਦ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਨੂੰ ਤੁਹਾਡੀ ਕਿਸ ਤਰ੍ਹਾਂ ਹੈਲਪ ਕਰਨੀ ਪਏਗੀ, ਉਹਨੇ ਮੈਨੂੰ ਕਿਹਾ ਕਿ ਸਾਡੇ ਕੁਝ ਲਿੰਕ ਨੇ, ਤੈਨੂੰ ਉਹਨਾਂ ਨੂੰ ਚਿੱਟਾ ਸਪਲਾਈ ਕਰਨਾ ਪਊਗਾ, ਠੀਕ ਹੈ, ਤੁਹਾਨੂੰ ਤੈਨੂੰ ਸਾਡੇ ਕਹਿਣੇ ਤੇ ਚੱਲਣਾ ਪਊਗਾ। ਮੈਂ ਸਾਫ਼ ਮਨਾ ਕਰ ਦਿੱਤਾ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ। ਮੈਂ ਇੱਕ ਬਹੁਤ ਗਰੀਬ ਘਰ ਦੀ ਕੁੜੀ ਹਾਂ ਤੇ ਮੈਂ ਤਾਂ ਇੱਕ ਪ੍ਰਾਈਵੇਟ ਮਤਲਬ ਕੰਮ ਕਾਰ ਕਰਨ ਵਾਲੀ ਹਾਂ, ਮੈਂ ਇਹ ਕੰਮ ਅੱਜ ਤੱਕ ਨਹੀਂ ਕਰਿਆ ਹੋਗਾ। ਜਦੋਂ ਇਹਨਾਂ ਨੂੰ ਮਨਾ ਕਰਨ ਦੇ ਬਾਵਜੂਦ ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰਨਾ ਸਟਾਰਟ ਕੀਤਾ। ਅਗਲੇ ਦਿਨ ਇਹਨਾਂ ਨੇ ਮੁੰਡੇ ਨੂੰ ਬੇਦਖਲ ਵੀ ਕਰ ਦਿੱਤਾ, ਜਦ ਕਿ ਉਹ ਮੁੰਡਾ ਮੈਨੂੰ ਬਾਅਦ ਵਿੱਚ ਉਸੇ ਦਸ ਨੰਬਰ ਕੋਠੀ ਅਹ ਇੱਕ ਸੌ ਪੰਦਰਾਂ ਨੰਬਰ ਸੈਕਟਰ ਖੂਨੀ ਮਾਜਰੇ ਲੈ ਕੇ ਆਇਆ। ਉਹਨੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕੀਤਾ ਤੇ ਮੈਨੂੰ ਬਹੁਤ ਤੰਗ ਕੀਤਾ ਕਿ ਮੈਂ ਉਹਨਾਂ ਦੇ ਨਾਲ ਉਹਨਾਂ ਦੀ ਫੈਮਿਲੀ ਦਾ ਸਾਥ ਦੇਵਾਂ। ਜਦੋਂ ਮੈਂ ਉਸ ਤੋਂ ਵੀ ਮਨਾ ਕਰ ਦਿੱਤਾ, ਫਿਰ ਉਹਨੇ, ਮੇਰੀ ਸੱਸ ਨੇ ਮੈਨੂੰ ਗਾਲੀ ਗਲੋਚ ਕਰਕੇ ਮੈਨੂੰ ਉਸ ਉਸ ਘਰ ਤੋਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਮੈਂ ਦਰਪਨ ਸਿਟੀ ਖਰੜ ਮਤਲਬ ਆਈ, ਜਿ- ਜਿਸ ਤੋਂ ਕਿ ਉਹਨੇ ਜਦੋਂ ਮੈਨੂੰ ਮਾਰਿਆ ਕੁੱਟਿਆ, ਮੈਨੂੰ ਫਿਜ਼ੀਕਲੀ, ਮੈਂਟਲੀ, ਫਾਈਨੈਂਸ਼ੀਅਲੀ ਸਾਰੇ ਕਿਤੋਂ ਹਰਾਸ ਕੀਤਾ, ਇਹ ਮੈਨੂੰ ਛੱਡ ਕੇ ਚਲਾ ਗਿਆ, ਜਿਸ ਦੀ ਰਿਪੋਰਟ ਕਿ ਮੈਂ ਸਿਟੀ ਖਰੜ ਥਾਣੇ 'ਚ ਦਿੱਤੀ ਸੀ। ਤੇ ਉਸ ਤੋਂ ਬਾਅਦ ਜਦੋਂ ਏਐਸਆਈ ਦਲਜੀਤ ਸਿੰਘ ਨੂੰ ਮੈਂ ਸਭ ਕੁਝ ਦੱਸਿਆ ਕਿ ਮੇਰੇ ਨਾਲ ਆਹ ਕੁਛ ਇਹਨੇ ਕੀਤਾ ਹੋਇਆ, ਉਹ ਮੈਨੂੰ ਚਾਰ ਚਾਰ ਵਜੇ ਤੋਂ ਬਿਠਾ ਕੇ ਬਾਰਾਂ ਬਾਰਾਂ ਵਜੇ ਤੱਕ ਰਾਤ ਦੇ ਬਿਠਾ ਕੇ ਰੱਖਦਾ ਸੀਗਾ ਤੇ ਮੇਰੀ ਕੋਈ ਵੀ ਉਹਨੇ ਸੁਣਵਾਈ ਨਹੀਂ ਕੀਤੀ। ਜਦ ਮੈਂ ਅਹ, ਇਹਨਾਂ ਨੇ ਮੈਨੂੰ ਬਦਨਾਮ ਕਰਨ ਦੇ ਚੱਕਰ 'ਚ ਇਹਨਾਂ ਨੇ ਮੇਰੀ ਅਸ਼ਲੀਲ ਵੀਡੀਓ ਕੋਈ ਬਣਾਈ ਸੀ ਮੇਰੇ ਘਰ ਵਾਲੇ ਨੇ, ਇਹਨੇ ਉਹ ਵੀ ਤੱਕ ਵਾਇਰਲ ਕਰਤੀ, ਜਦ ਮੈਂ ਇਹਨਾਂ ਦੇ ਕਹਿਣੇ ਤੇ ਨਾ ਚੱਲੀ। ਜਦ ਮੈਂ ਦਲਜੀਤ ਏਐਸਆਈ ਨੂੰ ਕਿਹਾ ਕਿ ਕੋਈ ਲੇਡੀਜ਼ ਕਾਂਸਟੇਬਲ ਨੂੰ ਬੁਲਾਓ, ਮੈਂ ਉਹਨਾਂ ਨੂੰ ਦਿਖਾਉਣਾ ਚਾਹੁੰਦੀ ਹਾਂ, ਮੈਂ ਤੁਹਾਨੂੰ ਨਹੀਂ ਦਿਖਾ ਸਕਦੀ, ਤੁਸੀਂ ਮੇਰੇ ਪਿਓ ਦੇ ਸਮਾਨ ਹੋ, ਤੇ ਉਹਨੇ ਮੈਨੂੰ ਧਮਕੀਆਂ ਦੇਣੀਆਂ ਸਟਾਰਟ ਕਰਤੀਆਂ, ਮੈਨੂੰ ਗਾਲਾਂ ਕੱਢਣੀਆਂ ਸਟਾਰਟ ਕਰਤੀਆਂ। ਜਦ ਮੈਂ ਅ, ਡਿਪਟੀ ਸਾਹਿਬ ਡੀਐਸਪੀ ਸਾਹਿਬ ਕਰਨ ਸੰਧੂ ਕੋ ਗਈ ਤੇ ਮੈਂ ਕਿਹਾ, ਸਰ, ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਮੈਂ ਐਮਐਲਆਰ ਤੱਕ ਕਰਵਾ ਚੁੱਕੀ ਹਾਂ। ਐਸਐਚਓ ਸਰ ਨੂੰ ਦੱਸਿਆ ਮੈਂ ਤੇ ਉਹਨਾਂ ਨੇ ਮੇਰੀ ਐਮਐਲਆਰ ਵੀ ਕਰਵਾਈ, ਜਿਸ ਤੇ ਕਿ ਸਭ ਕੁਝ ਰਿਟਨ 'ਚ ਵੀ ਲਿਖਿਆ ਹੋਇਆ ਵਾ ਡਾਕਟਰ ਨੇ, ਠੀਕ ਆ। ਮੇਰੇ ਗਾਇਨੀ ਨੇ ਟੈਸਟ ਕੀਤੇ ਸੀਗੇ, ਮੇਰੀ ਰਿਪੋਰਟ ਤੱਕ ਵੀ ਆ ਗਈ ਸੀ ਕਿ ਮੇਰੇ ਨਾਲ ਫਿਜ਼ੀਕਲ ਵੀ ਬਹੁਤ ਗਲਤ ਹੋਇਆ ਹੋਇਆ। ਤੇ ਉਸ ਤੋਂ ਬਾਅਦ ਵੀ ਦਲਜੀਤ ਨੇ ਕੋਈ ਸੁਣਵਾਈ ਨਹੀਂ ਕੀਤੀ। ਹਾਂ, ਡੀਐਸਪੀ ਨੇ ਇਹ ਕਹਿਤਾ ਸੀ ਕਿ ਬੰਦੇ ਤੇ ਐਫ ਆਈ ਆਰ ਕਰੋ।
ਸਤਾਈ ਤਰੀਕ ਨੂੰ ਮੇਰੀ ਐਫ ਆਈ ਆਰ, ਜਦ ਕਿ ਉਹਨਾਂ ਨੇ ਬੋਲ ਦਿੱਤਾ ਸੀ, ਦਲਜੀਤ ਨੇ ਮੈਨੂੰ ਚਾਰ ਦਿਨ ਮੇਰੇ ਬਿਆਨ ਹੀ ਲਿਖਦਾ ਰਿਹਾ। ਪਹਿਲੇ ਮੈਨੂੰ ਪੀਜੀ ਤੋਰਿਆ ਜਾਂਦਾ ਵਾ, ਫਿਰ ਮੈਨੂੰ ਦਸ ਵਜੇ ਗਿਆਰਾਂ ਵਜੇ ਬੁਲਾਇਆ ਜਾਂਦਾ ਵਾ, ਫਿਰ ਦਲਜੀਤ ਮੈਨੂੰ ਬਾਰਾਂ ਇੱਕ ਵਜੇ ਤੱਕ ਮੇਰੇ ਪੀਜੀ ਛੱਡਣ ਜਾਂਦਾ। ਠੀਕ ਹੈ ਜੀ, ਪਰ ਮੇਰਾ ਮੈਨੂੰ F I R the copy ਨਹੀਂ ਮਿਲਦੀ। F I R the copy ਮੈਨੂੰ ਛੇ ਤਰੀਕ ਨੂੰ ਦਿੰਦਾ ਹੈ। ਉਸ ਤੋਂ ਬਾਅਦ ਜਦ ਮੈਂ ਕਹਿੰਦੀ ਹਾਂ ਕਿ ਸਰ, ਤੁਸੀਂ ਬੰਦਾ ਕਦੋਂ ਅਰੈਸਟ ਕਰੋਗੇ, ਮੇਰੇ ਕਦੋਂ ਮਤਲਬ ਮੇਰੀ ਸੁਣਵਾਈ ਕਰੋਗੇ, ਹਨਾ, ਤੇ ਉਹ ਮੈਨੂੰ ਗਾਲਾਂ ਕੱਢਣੀਆਂ ਉਹਨੇ ਸਟਾਰਟ ਕਰਤੀਆਂ, ਮੇਰੇ ਨੰਬਰ ਬਲੌਕ ਕਰਨੇ ਸਟਾਰਟ ਕਰਤੇ। ਫਿਰ ਮੈਂ ਰਾਜਗਿੱਲੀ ਮੈਮ ਕਮਿਸ਼ਨਰ ਕੋਲ ਜਾਂਦੀ ਹਾਂ, ਐਸਐਸਪੀ ਸਾਹਿਬ ਦੀ ਦਰਖਾਸਤ ਦਿੰਦੀ ਹਾਂ, ਐਸਪੀ ਤੱਕ ਜਾਂਦੀ ਹਾਂ ਮੈਂ, ਪਰ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਫਿਰ ਮੈਂ ਉਹਨੂੰ ਜਦ ਕਿਹਾ ਕਿ ਮੈਂ ਸੁਸਾਈਡ ਕਰ ਲਾਂਗੀ, ਮੈਂ ਬਹੁਤ ਹਰੈਸ ਹੋ ਚੁੱਕੀ ਹਾਂ, ਕਿ ਮੈਂ ਹੋਰ ਤੰਗ ਪਰੇਸ਼ਾਨ ਨਹੀਂ ਹੋ ਸਕਦੀ, ਮੇਰੀ ਸਾਰੇ ਕਿਤੇ ਬਦਨਾਮੀ ਹੋ ਗਈ ਆ, ਮੇਰੀ ਵੀਡੀਓ ਤੱਕ ਲੀਕ ਕਰ ਚੁੱਕਿਆ ਵਾ ਮੇਰਾ ਘਰ ਵਾਲਾ, ਉਹ ਤਾਂ ਵੀ ਬੰਦਾ ਮੇਰੀ ਸੁਣਵਾਈ ਨਹੀਂ ਕਰ ਰਿਹਾ। ਫਿਰ ਮੇਰੇ ਕੋਲ ਇਹੋ ਜਿਹੀਆਂ ਤੱਕ ਰਿਕਾਰਡਿੰਗ, ਮੈਨੂੰ ਤਿੰਨ ਚਾਰ ਦਿਨ ਪਹਿਲੇ ਕਿਸੇ ਅਹ ਗੁਰਸਿਮਰਨ ਕੌਰ ਬਰਾੜ ਦਾ ਫੋਨ ਆਉਂਦਾ ਵਾ ਕਿਸੇ ਲੇਡੀਜ਼ ਦਾ, ਉਹ ਵੀ ਮੈਨੂੰ ਕਹਿ ਰਹੀ ਹੈ ਕਿ ਤੁਹਾਡਾ ਜਿਹੜਾ ਦਲਜੀਤ ਏਐਸਆਈ ਹੈ, ਪਹਿਲੇ ਉਹਨੂੰ ਚੇਂਜ ਕਰੋ ਤੇ ਉਹ ਬੰਦਾ ਤੁਹਾਡੇ ਸਹੁਰਿਆਂ ਨਾਲ ਮਿਲ ਕੇ, ਠੀਕ ਹੈ, ਪੈਸੇ ਪੂਸੇ ਖਾ ਕੇ ਤੁਹਾਡੇ ਘਰ ਵਾਲੇ ਨੂੰ ਬਾਹਰ ਦੀ ਬਾਹਰ ਅਹ ਮਤਲਬ ਕਿ ਬੇਲ ਕਰਵਾ ਰਿਹਾ ਵਾ ਤੇਈ ਦਾ ਕੁਝ ਲਗਾ ਕੇ, ਮੈਨੂੰ ਪਤਾ ਨਹੀਂ ਹੈਗਾ ਕੀ ਹੁੰਦਾ ਵੈਸੇ। ਉਹ ਕਹਿੰਦੀ ਕਿ ਉਹਨੇ ਮੇਰੇ ਕੋਲ ਰਿਕਾਰਡਿੰਗ ਆ ਜਿਹੜੀ ਕਿ ਮੈਂ ਤੁਹਾਨੂੰ ਸੈਂਡ ਕਰਾਂਗੀ। ਐਜ਼ ਮੇਰੇ ਕੋਲ ਸਾਰੇ ਐਵੀਡੈਂਸ ਪਏ ਨੇ, ਰਿਕਾਰਡਿੰਗਾਂ ਪਈਆਂ ਜਿਹੜੇ ਕਿ ਮੈਂ ਤੁਹਾਨੂੰ ਸੁਣਾ ਵੀ ਸਕਦੀ। ਉਹ ਬੰਦਾ ਸ਼ਰੇਆਮ ਮੈਨੂੰ ਗਾਲਾਂ ਕੱਢ ਰਿਹਾ ਤੇ ਇਹ ਮੈਂ ਸੁਣਾਉਣਾ ਚਾਹਾਂਗੀ। ਹਾਂਜੀ, ਆਹ ਦੇਖੋ।
ਹਾਂਜੀ।
ਕੋਈ ਗੱਲ ਨਹੀਂ ਕਹੀ ਇੱਥੇ ਆ ਪੈਸੇ ਖਾਦੇ ਕਿਹੜੇ ਭੈਣ ਦੇ ਖਾ ਦੇ ਪੈਸੇ।
ਸਰ, ਮੇਰੀ ਗੱਲ ਸੁਣੋ, it means ਇੱਕ ਮਿੰਟ, ਕੱਲ ਫਿਰ ਉਹੀ ਗੱਲ, ਕੱਲ ਹਰੈਸਮੈਂਟ ਵਾਲੀ ਗੱਲ ਹੋ ਰਹੀ ਹੈ ਤੁਹਾਨੂੰ।
ਫਿਰ ਵੀ ਉਹੀ ਗੱਲ ਹੈ।
ਜਦੋਂ ਮੈਂ ਕਹਿ ਰਹੀ ਹਾਂ ਮੈਂ ਤੁਹਾਨੂੰ ਬੈਕ ਕਾਲ ਕਰਦੀ ਹਾਂ, ਤੁਸੀਂ ਮੇਰੇ ਤੋਂ ਬਿਨਾਂ ਪਰਮਿਸ਼ਨ ਤੋਂ ਮੇਰੇ ਫਾਈਲ ਕਿੱਦਾਂ ਭੇਜਤੀ? It means ਕਿ ਮੇਰੀ ਕੱਲ ਵਾਲੀ ਗੱਲ, ਅੱਜ ਵਾਲੀ ਗੱਲ, it means ਖਾਧੇ ਤਾਂ ਹੀ ਤਾਂ ਮੁੰਡਾ ਨਹੀਂ ਨਾ ਚੱਕ ਰਹੇ ਤੁਸੀਂ।
ਮੈਂ ਜਿਹੜੀ ਗੱਲ ਕਹਾਂ ਰਾਤ ਨੂੰ ਕਿਹਾ ਬੈਠ ਕੇ ਗੱਲ ਕਰਨੀ।
ਹਾਂ, ਬੈਠ ਕੇ ਗੱਲ ਕਰ। ਇੱਕ ਮਿੰਟ, ਪੰਦਰਾਂ ਮਿੰਟ ਪਹਿਲੇ ਮੇਰੀ ਤੁਹਾਡੇ ਨਾਲ ਗੱਲ- ਗੱਲ ਹੋਈ ਆ ਕਿ ਇੱਕ ਮਿੰਟ ਮੈਂ ਤੁਹਾਨੂੰ ਬੈਕ ਕਾਲ ਕਰਦੀ ਹਾਂ, ਤੁਹਾਨੂੰ ਕਿਸੇ ਦੀ ਕਾਲ ਆਉਂਦੀ। ਤੁਸੀਂ ਮੇਰੇ ਤੋਂ ਪਹਿਲੇ ਹੀ ਉਹ ਉਹ ਚੇਂਜ ਕਰਵਾਤਾ ਕਿ ਤੁਸੀਂ ਬੰਦਾ ਚੱਕ ਹੀ ਨਹੀਂ ਸਕਦੇ। ਤੁਸੀਂ ਅੱਜ ਵੀ ਨਹੀਂ ਚੱਕਣਾ, ਕੱਲ ਵੀ ਨਹੀਂ ਚੱਕਣਾ।
ਕਿਹੜਾ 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 ਜੀ ਕਰਾਤਾ?
ਇੱਕ ਮਿੰਟ, ਤੁਸੀਂ ਮਿਸ਼ਨ ਕਿੱਦਾਂ ਭੇਜਤੀ? ਮੈਂ ਮੈਂ ਤੁਹਾਨੂੰ ਫੋਨ ਕਰਨਾ ਸੀ ਨਾ।
ਜਦੋਂ ਜਦੋਂ ਨਾ ਨਾ ਜਦੋਂ ਤੁਸੀਂ ਕਿਸੇ ਹਫ਼ਤੇ ਨੂੰ ਕਿਹਾ ਹੋਣਾ।
ਇੱਕ ਮਿੰਟ, ਮੈਂ ਫਿਰ ਮੈਂ ਹੀ ਤੁਹਾਨੂੰ ਕਹਿ ਰਹੀ ਹਾਂ ਨਾ, ਮੈਂ ਹੀ ਜੇ ਅਫਸਰ ਨੂੰ ਕਿਹਾ, ਫਿਰ ਮੈਂ ਹੀ ਕਹਿ ਰਹੀ ਹਾਂ ਕਿ ਮੈਂ ਇਸ ਬੰਦੇ ਤੋਂ ਕਰਾਉਣਾ, ਇਸ ਬੰਦੇ ਕੋਲ ਮੈਂ ਰਾਤ ਨੂੰ ਗਈ ਘੰਟੇ ਵਾਸਤੇ।
ਨਹੀਂ ਯਾਰ, ਕੀ ਕਰਨਾ ਯਾਰ, ਮੈਂ ਕਿਹੜਾ ਅਫਸਰ
ਤੇ ਸਰ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦਸ ਮਿੰਟ ਦਾ ਟਾਈਮ ਹੀ ਮੰਗਿਆ, ਹੁਣ ਦਸ ਮਿੰਟ 'ਚ ਬੰਦਾ ਥੋੜੀ ਮਾਰਦਾ।
ਆਪਾਂ ਗਰੁੱਪ 'ਚ ਪਾ ਦਾਂਗੇ ਆਪਾਂ ਰੱਖ ਲਓ ਬੰਦ ਕਰਕੇ ਚੱਲ ਬਸ ਅਗਲੀ
ਹਾਂਜੀ, ਮੈਂ ਦੱਸ
ਜਾਂ ਦਸ ਮਿੰਟ।
ਗੱਲ।
ਸਰ, ਇਹ ਰਿਕਾਰਡਿੰਗ ਸੁਣਾਉਣ ਦਾ ਮੇਰਾ ਇਹ ਮਤਲਬ ਸੀਗਾ ਕਿ ਇਹ ਬੰਦੇ ਨੇ ਮੈਨੂੰ, ਮੈਂ ਇਹਨੂੰ ਕੁਝ ਨਹੀਂ ਕਿਹਾ। ਇਹ ਬੰਦੇ ਦਾ ਕਹਿਣ ਦਾ ਇਹ ਮਤਲਬ ਸੀ ਏਐਸਆਈ ਦਾ ਕਿ ਜਿਹੜੀ ਤੁਹਾਡੀ ਮਿਸਲ ਆ ਉਹ ਸਾਡੇ ਕੋਲ ਹੈ ਨਹੀਂ, ਤੁਹਾਡੀ ਮਿਸਲ ਅਸੀਂ ਅੱਗੇ ਟ੍ਰਾਂਸਫਰ ਕਰਤੀ ਹੈ ਤੇ ਸਾਡੇ ਸਾਡੇ ਕੋਲ ਤੁਹਾਡਾ ਕੇਸ ਨਹੀਂ ਹੈਗਾ। ਮੈਂ ਜਦ ਵੀ ਇਹਨੂੰ ਕਾਲ ਕਰਨਾ ਅਨਨੋਨ ਨੰਬਰ ਤੋਂ, ਮੇਰੇ ਨੰਬਰ ਤਾਂ ਇਹਨੇ ਸਾਰਿਆਂ ਨੇ ਬਲੌਕ ਕੀਤੇ ਹੋਏ ਸੀ, ਐਸਐਚਓ ਨੇ ਲਾ ਲਓ, ਮੁੰਸ਼ੀ ਨੇ ਲਾ ਲਓ, ਸਾਰਿਆਂ ਨੇ ਸਿਟੀ ਖਰੜ ਥਾਣੇ। ਜਦੋਂ ਮੈਂ ਜਾਣਾ ਮੇਰੀ ਸੁਣਵਾਈ ਵੀ ਨਹੀਂ ਸੀ ਹੁੰਦੀ। ਤੇ ਬਟ ਜਦੋਂ ਜਿਹੜਾ ਮੇਰਾ ਕੇਸ ਆ ਉਹ ਲੜ ਵੀ ਇਹੀ ਰਿਹਾ ਵਾ। ਤੇ ਮੈਂ ਪਲੀਜ਼ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹੁੰਦੀ ਆ ਮਤਲਬ ਸਾਰਿਆਂ ਨੂੰ ਕਿ ਮੇਰੀ ਜਿਹੜਾ ਵੀ ਮੇਰੇ ਘਰ ਵਾਲੇ ਤੇ ਮੁਕੱਦਮਾ ਦਰਜ ਹੋਇਆ ਵਾ ਉਹ ਤੇ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਅਰੈਸਟ ਕੀਤਾ ਜਾਵੇ।
ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਇੱਕ ਦਲਜੀਤ ਜਿਹੜਾ ਇਹ ਸਹੀ ਦਾ ਨਾਂ ਲੈ ਰਿਹਾ, ਉਹ ਤੁਹਾਨੂੰ ਪੀਜੀ ਤੁਹਾਡੇ ਉਹ ਛੱਡਣ ਦਾ ਟਾਈਮ ਕੀ ਸੀ ਤੁਹਾਡੇ ਨਾਲ ਛੱਡਣ ਦਾ?
ਹਾਂਜੀ। ਸਰ, ਸਾਢੇ ਬਾਰਾਂ ਪੌਣੇ ਇੱਕ ਵਜੇ ਦਾ।
ਰਾਤ ਨੂੰ?
ਹਾਂਜੀ।
ਤੇ ਕਿੰਨੀ ਵਾਰ ਤੁਸੀਂ ਉਹਨਾਂ ਨੂੰ ਮਿਲੇ ਹੋ ਦਲਜੀਤ ਨੂੰ ਇਸ ਮਾਮਲੇ ਨੂੰ ਲੈ ਕੇ?
ਸਰ, ਮੈਂ ਅ, ਘੱਟੋ ਘੱਟ ਇੱਕੀ ਤਰੀਕ ਦੀ ਮੇਰੀ ਦਰਖਾਸਤ ਦਿੱਤੀ ਹੋਈ ਆ। ਇੱਕੀ ਤਰੀਕ ਤੋਂ ਲੈ ਕੇ ਉਹ ਬੰਦਾ ਮੈਨੂੰ ਅ, ਸਵੇਰੇ ਦਸ ਵਜੇ ਬੁਲਾਉਂਦਾ ਵਾ ਤੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਮੈਨੂੰ ਬਿਠਾ ਕੇ ਰੱਖਦਾ।
ਲੋਕੇਸ਼ਨ
ਕਿੰਨੀ ਵਾਰ ਹੋ ਗਈ, ਕਿੰਨੀ ਵਾਰ ਇਦਾਂ ਦੀ ਗੱਲ?
ਸਰ, ਤੁਸੀਂ ਇੱਕੀ ਤਰੀਕ ਤੋਂ ਲੈ ਕੇ ਅੱਜ ਤੱਕ ਲਾ ਲਓ, ਪਰਸੋਂ ਮੈਂ ਆਪਦੇ ਘਰੇ ਗਈ ਹਾਂ ਅੰਮ੍ਰਿਤਸਰ, ਉਦੋਂ ਤੱਕ ਮੈਂ ਥਾਣੇ ਹੀ ਬੈਠੀ ਹੁੰਨੀ ਆ।
ਲੋਕੇਸ਼ਨਾਂ ਲੋਕੇਸ਼ਨਾਂ ਟਰੇਸ ਕਰ ਸਕਦੇ ਹਾਂ, ਇਹਦਾ ਫੋਨ ਟਰੇਸ ਕਰ ਸਕਦੇ ਹਾਂ, ਉਹਦੀ ਟਰੇਸ ਕਰ ਸਕਦੇ ਹਾਂ।
ਹਾਂਜੀ ਹਾਂਜੀ, ਫੋਨ ਟਰੇਸ ਕਰ ਸਕਦੇ ਤੁਸੀਂ। ਤੇ ਮੈਂ ਜਿਹੜੀ ਹਾਂਜੀ,
ਅੱਠ ਵਜੇ ਤੋਂ ਬਾਅਦ ਤਾਂ ਬੁਲਾ ਸਕਦੇ ਲੇਡੀ ਨੂੰ।
ਤੇ ਤੁਸੀਂ ਐਸਐਚਓ ਤੇ ਵੀ ਕਹਿ ਰਹੇ ਹੋ, ਸੀਨੀਅਰ ਅਫਸਰਾਂ ਤੇ ਵੀ, ਤੁਹਾਡਾ ਨੰਬਰ ਬਲੌਕ ਕਰਨ ਦਾ ਕੀ ਕਾਰਨ ਹੈ, ਕਿਉਂ ਕਰ ਰਹੇ ਹੋ?
ਬਿਲਕੁਲ ਬਿਲਕੁਲ। ਸਰ, ਮੇਰੀ ਕੋਈ ਗੱਲ ਹੀ ਨਹੀਂ ਸੁਣਦਾ। ਮੈਂ ਅੱਜ ਤੱਕ ਐਸਐਚਓ ਤੱਕ ਵੀ ਨਹੀਂ ਦੇਖਿਆ ਸਰ, ਉੱਥੇ ਐਸਐਚਓ ਹੈ ਕੀ, ਕਿਉਂਕਿ ਦਲਜੀਤ ਨੇ ਸਿਰਫ ਓਨੀ ਕੁ ਗੱਲ ਦੱਸੀ ਆ ਜਿੰਨੀ ਕੁ ਉਹਨੂੰ ਜਚੀ ਆ। ਉਹਨੇ ਜਿਹੜੀ ਮੇਨ ਮੇਰੇ ਨਾਲ ਪ੍ਰੋਬਲਮ ਹੋਈ ਆ, ਉਹ ਕਦੇ ਵੀ ਨਹੀਂ ਦੱਸਦਾ, ਇਸ ਲਈ।
ਤੇ ਤੁਹਾਡੇ ਕੇਸ ਦਾ ਆਈਓ ਦਲਜੀਤ ਨੂੰ ਤੁਹਾਡੇ ਨਾਲ ਇਹ ਦੇਖ ਰਹੇ ਨੇ?
ਹਾਂਜੀ, ਦਲਜੀਤ ਆ ਸਰ। ਹਾਂਜੀ, ਤੇ ਸਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ, ਜਿਹੜੀ ਦੇਖੋ ਮੇਰੀ ਅਸ਼ਲੀਲ ਵੀਡੀਓ ਆ, ਮੈਂ ਕਿਸੇ ਆ ਭੈਣਾਂ ਨੂੰ ਦਿਖਾ ਸਕਦੀ ਆ, ਮਾਵਾਂ ਨੂੰ ਦਿਖਾ ਸਕਦੀ ਹਨਾ, ਉਹਦਾ ਕੋਈ ਹੱਕ ਨਹੀਂ ਬਣਦਾ ਸੀ ਮੇਰੇ ਦੇਖਣ ਦਾ। ਮੇਰੀ ਪ੍ਰਾਈਵੇਟ ਕੋਈ ਵੀਡੀਓ ਸੀਗੀ, ਠੀਕ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਸਰ, ਮੈਂ ਬਾਰਾਂ ਵਜੇ ਦਾ ਰਾਤੀ ਟਾਈਮ ਸੀ, ਮੈਂ ਕਿਹਾ ਸਰ ਮੈਂ ਤੁਹਾਨੂੰ ਨਹੀਂ ਭੇਜ ਸਕਦੀ। ਕਹਿੰਦਾ ਤੈਨੂੰ ਜਦੋਂ ਤੱਕ ਤੂੰ ਮੈਨੂੰ ਭੇਜੇਂਗੀ ਨਹੀਂ, ਮੈਂ ਤੈਨੂੰ ਕਿੱਦਾਂ ਮੰਨ ਲਾਂ ਕਿ ਤੇਰੇ ਕੋਲ ਵੀਡੀਓ ਹੈਗੀ ਆ। ਇਹਨੇ ਮੇਰੇ ਤੋਂ ਵੀਡੀਓ ਦਿਖਾਈ ਜਦੋਂ ਅਗਲੇ ਦਿਨ ਜਾ ਕੇ ਮੇਰੀ ਸੱਸ ਬੈਠੀ ਸੀ ਉੱਥੇ। ਮੈਂ ਕਿਹਾ ਤੇਰੇ ਮੁੰਡੇ ਨੇ ਮੇਰੀ ਵੀਡੀਓ ਵਾਇਰਲ ਕੀਤੀ ਹੈ। ਕਹਿੰਦੀ ਤੂੰ ਆਪ ਕਰੀ ਹੈ। ਮੈਂ ਕਿਹਾ ਮੈਨੂੰ ਦਿਖਾਈ ਹੈ। ਦਲਜੀਤ ਸਾਹਿਬ ਮੁੱਕਰ ਗਿਆ ਕਿ ਮੇਰੇ ਕੋਲ ਵੀਡੀਓ ਹੈ ਨਹੀਂ, ਜਦ ਕਿ ਉਹਨੇ ਆਪਣੇ ਫੋਨ ਚੋਂ ਤਾਂ ਡਿਲੀਟ ਕਰ ਲਈ, ਬਟ ਮੇਰੇ ਫੋਨ ਚੋਂ ਤਾਂ ਡਾਟਾ ਪਿਆ ਨਾ ਸਾਰਾ।
ਤੁਸੀਂ ਸੈਂਡ ਕੀਤਾ ਸੀ?
ਹਾਂਜੀ, ਜਿਹੜਾ ਇਹਨੇ ਮੇਰੇ ਤੋਂ ਮੰਗਿਆ ਸੀ, ਕਿਉਂਕਿ ਉਸ ਟਾਈਮ ਇਹਨੇ ਮੈਨੂੰ ਵਾਰਨਿੰਗ ਦਿੱਤੀ ਸੀ ਸਰ।
ਇੱਕ ਤੁਸੀਂ ਵਕੀਲ ਦਾ ਜ਼ਿਕਰ ਕੀਤਾ ਸ਼ੁਰੂ ਤੋਂ, ਤੁਸੀਂ ਚਾਲੀ ਹਜ਼ਾਰ ਰੁਪਏ ਦਿੱਤੇ, ਉਹ ਕਾਹਦੇ?
ਅਹ ਵਿਆਹ ਕਰਾਉਣ ਦੇ ਸਰ, ਕਿਉਂਕਿ ਮੇਰੀ ਸੱਸ ਨੇ, ਹਾਂਜੀ, ਕੋਰਟ ਮੈਰਿਜ ਦੇ।
ਕੋਰਟ ਮੈਰਿਜ ਦੇ ਪੈਸੇ ਫੀਸ ਫੀਸ ਵਜੋਂ।
ਹਾਂਜੀ, ਉਹ ਵੀ ਮੇਰੇ ਮਤਲਬ ਘਰ ਵਾਲੇ ਨੇ ਕਿਹਾ ਸੀ ਕਿ ਇਸ ਟਾਈਮ ਮੇਰੇ ਤੋਂ ਪੈਸੇ ਹੈ ਨਹੀਂ, ਤੈਨੂੰ ਜਦੋਂ ਮੈਂ ਘਰੇ ਜਾਵਾਂਗਾ ਤੈਨੂੰ ਲੁਟਾ ਦਾਂਗਾ, ਹਜੇ ਮੇਰੇ ਤੋਂ ਹੈ ਨਹੀਂ, ਮੇਰਾ ਬੈਂਕ ਬੈਲੈਂਸ ਸਾਰਾ ਘਰੇ ਪਿਆ।
ਇਸ ਟਾਈਮ ਤੁਹਾਡਾ ਘਰ ਵਾਲਾ ਕਿੱਥੇ ਹੈ?
ਸਰ ਪਤਾ ਹੀ ਨਹੀਂ, ਦੱਸਦੇ ਨਹੀਂ ਪਏ, ਪਰ ਦਲਜੀਤ ਏਐਸਆਈ ਨੂੰ ਸਭ ਕੁਝ ਪਤਾ। ਮੇਰੇ ਤੋਂ ਰਿਕਾਰਡਿੰਗਾਂ ਪਈਆਂ, ਮੇਰੇ ਤੋਂ ਐਜ਼ ਰਿਟਰਨ ਚ ਵੀ ਪ੍ਰੂਫ ਹੈਗੇ ਸਾਰੇ ਕਿ ਇਹਨਾਂ ਨੇ ਡੇਢ ਲੱਖ ਰੁਪਇਆ ਖਾਦਾ ਹੋਇਆ। ਤੁਸੀਂ ਜਿਹੜੇ ਐਵੀਡੈਂਸ ਮੰਗੋਗੇ, ਮੈਂ ਸਾਰੇ ਦੇ ਦੇਵਾਂਗੀ ਸਰ।
ਰਿਟਰਨ 'ਚ ਹੈਗਾ ਤੁਹਾਡੇ ਕੋਲ ਕਰਪਸ਼ਨ ਦੀ?
ਹਾਂਜੀ ਹਾਂਜੀ ਸਰ, ਹਾਂਜੀ, ਕਿ ਡੀਐਸਪੀ ਵੀ ਸਾਡਾ ਹੀ ਬੰਦਾ ਹੈ, ਸਾਰੇ ਸਾਡੇ ਹੀ ਬੰਦੇ, ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਦਿੱਤੇ ਹੋਏ ਨੇ। ਅਹ ਇੱਥੋਂ ਕੀ ਜਿਹੜਾ ਜਤਿੰਦਰ ਮੇਰੇ ਇਨ-ਲਾਜ਼ ਵਾਲੀ ਸਾਈਡ ਤੋਂ ਹੈਗਾ, ਮੈਨੂੰ ਤਿੰਨ ਚਾਰ ਦਿਨਾਂ ਤੋਂ, ਹਾਂਜੀ, ਮੈਨੂੰ ਤੇ ਆਹ ਸਾਰੇ ਪ੍ਰੂਫ ਮੇਰੇ ਕੋਲ ਪਏ ਹੋਏ ਨੇ ਚੈਟਾਂ ਦੇ, ਜਿੱਥੇ ਕਿ ਇਹ ਚੀਜ਼ ਲਿਖੀ ਹੋਈ ਹੈ ਕਿ ਪੁਲਿਸ ਵਾਲਿਆਂ ਨੇ ਪੈਸਾ ਖਾਧਾ ਹੋਇਆ ਵਾ ਤੇ ਮੈਨੂੰ ਦੋ ਤਿੰਨ ਮਹੀਨੇ ਉੱਥੇ ਬਿਠਾ ਕੇ ਰੱਖਿਆ ਜਾਵੇ ਤੇ ਇੱਕ ਦੋ ਮਹੀਨੇ ਬਾਅਦ ਮੇਰਾ ਇੱਕ ਦੋ ਲੱਖ ਚ ਸਮਝੌਤਾ ਕਰਾ ਦਿੱਤਾ ਜਾਵੇ।
ਆ ਆ ਜਿਹੜਾ ਸਕਰੀਨ ਸ਼ਾਟ ਜਿਹੇ।
ਤੇ ਇਹ ਸਾਰਾ ਕੁਝ ਦਲਜੀਤ ਸਿੰਘ ਨੇ ਮੇਰੇ ਨਾਲ ਕੀਤਾ ਵੀ ਹੈਗਾ। ਮੇਰੇ ਚਾਰ ਵਜੇ ਤੋਂ ਬਿਆਨ ਲਿਖੇ ਜਾਂਦੇ ਸੀ, ਸਾਢੇ ਛੇ ਵਜੇ, ਸੱਤ ਵਜੇ, ਅੱਠ ਵਜੇ। ਜਦੋਂ ਮੈਂ ਜਿਹੜਾ ਬੰਦਾ ਮੇਰਾ ਐਫ ਆਈ ਆਰ ਦੇ ਬਿਆਨ ਲਿਖਦਾ ਪਿਆ, ਜਦ ਮੈਂ ਉਹਦੇ ਕੋਲ ਜਾਂਦੀ ਸੀ, ਕਹਿੰਦਾ ਮੈਡਮ ਰਿਪੋਰਟ ਹੀ ਮੇਰੇ ਕੋਲ ਸਾਢੇ ਪੰਜ ਵਜੇ ਆਈ ਆ ਹੈਂ। ਫਿਰ ਮੇਰੇ ਬਿਆਨ ਵੀ ਚੇਂਜ ਕੀਤੇ ਜਾਂਦੇ ਨੇ। ਅਗਲੇ ਦਿਨ ਕਹਿੰਦੀ, ਮੈਂ ਕਿਹਾ ਸਰ ਮੈਂ ਆਹ ਚੀਜ਼ ਲਿਖਾਈ ਸੀ, ਆਹ ਚੀਜ਼ ਏਦਾਂ ਨਹੀਂ ਹੈਗੀ, ਮੈਂ ਆਹ ਫਲੈਟ ਲਿਖਾਇਆ ਸੀ। ਅੱਜ ਵੀ ਸਰ ਤੁਸੀਂ ਐਫ ਆਈ ਆਰ ਤੇ ਇਹ ਚੈੱਕ ਕਰ ਸਕਦੇ ਆ। ਆਹ ਜਿਹੜੀ ਮੇਰੀ F I I F I R ਆ, ਉਹਨੇ ਇੰਨੀ ਮਿਸਟੇਕ ਕੀਤੀ ਹੋਈ ਹੈ ਕਿ ਦੋ ਸੌ ਸਤਾਰਾਂ ਫਲੈਟ ਕਹਿ ਰਹੀ ਆ, ਵੈਮਲੇ ਫਲੈਟ ਇਕਾਨਵੇਂ ਸੈਕਟਰ, ਉਸ ਬੰਦੇ ਨੇ ਇੱਥੇ ਦੋ ਸੌ ਸਤਾਰਾਂ ਦੀ ਬਜਾਏ ਦੋ ਸੌ ਦਸ ਲਿਖਿਆ ਹੋਇਆ।
ਬੰਦੇ ਨੂੰ ਬੰਦੇ ਨੂੰ ਬਰੀ ਕਰਾਉਣ ਵਾਸਤੇ ਜਿਹੜੀਆਂ ਜਿਹੜੀਆਂ ਮਿਲੀ ਭੁਗਤ ਕਰਕੇ ਬੰਦੇ ਨੂੰ ਡੇਟ ਚੇਂਜ ਕਰ ਦੇਣੀ, ਟਾਈਮ ਚੇਂਜ ਕਰ ਦੇਣਾ, ਤਾਂ ਕਿ ਕਈ ਕਮੀਆਂ ਪੇਸ਼ੀਆਂ ਕਰ ਦੇਣੀਆਂ, ਬੰਦਾ ਬਰੀ ਹੋ ਸਕੇ।
ਦੇਖ ਲਓ। ਹਾਂਜੀ ਹਾਂਜੀ
ਪੈਸੇ ਖਾਦੇ।
ਹਾਂਜੀ, ਕਿ ਮੈਨੂੰ ਬੇਵਕੂਫ ਬਣਾਉਣ ਵਾਸਤੇ ਉਣਾਸਠ ਧਾਰਾ ਲਾਈ ਸੀ ਬਿਠਾ ਕੇ। ਉਣਾਸਠ ਹਸਬੰਡ ਦੇ ਮਤਲਬ ਹੁੰਦਾ ਕਿ ਸੈਕਸੁਅਲ ਹਰੈਸ ਕੀਤਾ ਉਹਨੇ, ਇਹਨੇ ਉਣਾਸਠ ਲਾਈ ਆ। ਸਰ, ਇੰਨਾ ਕਿ ਇਹਨੇ ਮੈਨੂੰ ਹਰੈਸ ਕੀਤਾ ਕਿ ਮੈਨੂੰ ਅੱਜ ਮੀਡੀਆ ਦਾ ਸਹਾਰਾ ਲੈਣਾ ਪੈ ਗਿਆ।
ਜਦੋਂ ਤੁਸੀਂ ਕਿਹਾ ਵੀ ਡੀਐਸਪੀ ਸਾਹਿਬ ਤੱਕ ਪਹੁੰਚ ਕੀਤੀ, ਉਹਨਾਂ ਨੇ ਕੀ ਕਿਹਾ?
ਸਰ, ਉਹਨਾਂ ਨੇ ਕਿਹਾ ਕਿ ਤੁਹਾਡੀ ਵੈਰੀਫਿਕੇਸ਼ਨ ਹੋ ਰਹੀ ਆ। ਜਦੋਂ ਮੈਂ ਰਾਜਲੀਲੀ ਮੈਮ ਕੋਲ ਗਈ, ਉਹਨਾਂ ਨੇ ਕਿਹਾ ਤੁਹਾਡੀ ਵੈਰੀਫਿਕੇਸ਼ਨ ਹੋ ਰਹੀ ਆ। ਮੈਨੂੰ ਬਾਅਦ ਮੈਂ ਜਿੱਥੇ ਵੀ ਜਾਣੀ, ਮੈਨੂੰ ਇਹੀ ਵਰਡ ਮਿਲਦਾ ਵਾ ਕਿ ਤੁਹਾਡੀ ਵੈਰੀਫਿਕੇਸ਼ਨ ਹੋ ਰਹੀ ਆ, ਪਰ ਮੇਰਾ ਹਾਂਜੀ
ਹੁਣ ਇੱਥੇ ਵੀ ਹੈ ਇੱਕ ਮਹਿਲਾ ਕਮਿਸ਼ਨ, ਜਦੋਂ ਕੋਈ ਕਲਾਕਾਰ ਕੋਈ ਗਲਤ ਸ਼ਬਦ ਬੋਲਦਾ ਹੈ, ਉਹਦੇ ਦਾ ਨੋਟਿਸ ਹੋ ਜਾਂਦਾ ਹੈ।
ਹਾਂਜੀ ਹਮ
ਤਾਂ ਇਹ ਲੇਡੀ ਦਾ ਇੱਥੇ ਰੇਪ ਕੇਸ ਹੈ ਤਿੰਨ ਸੌ ਛਿਹੱਤਰ ਦਾ, ਮਹਿਲਾ ਗਿੱਲ ਨੂੰ ਇੱਥੇ ਨਹੀਂ ਪਤਾ ਹੈ ਵੀ ਕੀ ਹੋ ਰਿਹਾ।
ਬਿਲਕੁਲ। ਹਮ
ਇਹ ਜ਼ਿਲ੍ਹਾ ਮੋਹਾਲੀ ਦੇ ਕੇਸਾਂ ਦੀ ਕੋਈ ਡਿਸਾਈਡ ਡਿਸਾਈਡ ਨਹੀਂ ਕਰ ਸਕਦੀ, ਹੈਲਪ ਨਹੀਂ ਕਰ ਸਕਦੀ। ਇਹ ਸਿਰਫ ਗਾਣੇ ਵਾਲਿਆਂ ਨੂੰ ਤਾਂ ਕਿ ਉੱਥੋਂ ਚਾਰ ਪੈਸੇ ਮਿਲੂਗੇ। ਇਸ ਬੱਚੀ ਦੇ, ਇਸ ਬੇਟੀ ਤੇ ਕੀ ਮਿਲੂਗਾ ਇਹਨੂੰ ਜੇ ਹੈਲਪ ਕਰਦੀ? ਤਾਂ ਇਹ ਮਹਿਲਾ ਕਮਿਸ਼ਨ ਕੋਲ ਅਸੀਂ ਪੰਦਰਾਂ ਵੀਹ ਕੇਸ ਤੋਂ ਇਲਾਵਾ ਵੀ ਲੈ ਗਏ ਸੀ ਪਹਿਲਾਂ ਵੀ।
ਸਰ
ਇਹ ਮਹਿਲਾ ਕਮਿਸ਼ਨ ਨੇ ਜਿਹੜੇ ਆਪਣੇ ਅੱਖਾਂ ਮੀਚ ਕੇ ਤੇ ਕੰਨ ਬੰਦ ਕੇ ਕਰਕੇ ਕੋਈ ਕਾਰਵਾਈ ਨਹੀਂ ਉਹ ਕੇਸਾਂ 'ਚ ਕਰੀ। ਐਸੇ ਤਰ੍ਹਾਂ ਚਾਈਲਡ ਵੈਲਫੇਅਰ ਦਾ ਇੱਕ ਕਮਿਸ਼ਨ ਬਿਠਾ ਲਿਆ ਬੱਚਿਆਂ ਦਾ, ਉਹ ਕਮਿਸ਼ਨ ਕੋਲੇ ਕੱਖ ਨਹੀਂ ਹੈ, ਨਾ ਉਹ ਮਿਲਦਾ ਹੈ। ਅਸੀਂ ਪੰਜ ਵਾਰੀ ਭੇਜ ਲਏ ਮਾਂ-ਬਾਪ, ਵਣ ਵਿਭਾਗ 'ਚ ਬੈਠੇ ਆ, ਕਦੇ ਵੀ ਉਹ ਵਣ ਵਿਭਾਗ 'ਚ ਨਹੀਂ ਮਿਲਦਾ। ਇੱਥੇ ਤੱਕ ਕਿ ਐਪਲੀਕੇਸ਼ਨ ਵੀ ਰਿਸੀਵਿੰਗ ਨਹੀਂ ਹੁੰਦੀ ਇੱਥੇ।
ਮੈਮ, ਤੁਸੀਂ ਆਪਣੀ ਸੱਸ ਦਾ ਐਡਰੈਸ ਦੱਸ ਦਿਓ। ਸੱਸ ਕਿਆ ਮੋਹਾਲੀ ਤੇ ਐਕਸੀਡੈਂਟ ਹੈਗੀ ਉਹਨਾਂ ਦਾ ਆਪਣਾ ਪਰਿਵਾਰ?
ਹਾਂਜੀ ਹਾਂਜੀ ਸਰ, ਆ ਮੇਰਾ ਐਸਐਸਪੀ ਸਾਹਿਬ ਨੇ ਲਿਖਿਆ ਸੀ ਤਿੰਨ ਸੌ ਛਿਹੱਤਰ ਬੀ, ਜੋ ਕਿ ਬਣਦੀ ਹੈ ਉਣਾਸਠ ਹਸਬੰਡ ਦੇ ਖਿਲਾਫ, ਕਿ ਵਿਦਆਊਟ ਪਰਮਿਸ਼ਨ ਉਹਨੇ ਮੇਰੇ ਨਾਲ ਸਾਰਾ ਕੁਝ ਮਾਰਕੁੱਟ ਕੀਤੀ ਜਾਂ ਜੋ ਵੀ ਲਾ ਲਓ, ਫਿਜ਼ੀਕਲ ਮੈਨੂੰ ਟੌਰਚਰ ਕਰਿਆ ਹਨਾ। ਇਹਨੇ ਉਣਾਸਠ ਦੀ ਬਜਾਏ, ਜੋ ਕਿ ਬੀਐਨਐਸ ਹੁੰਦੀ ਆ, ਇਹਨੇ ਉਣਾਸਠ ਲਾਈ ਹੋਈ ਆ। ਸੜਸਠ ਇਹਨੇ IT act ਉਹ ਲਾਇਆ ਕਿ ਉਹਨੇ ਇੰਟਰਨੈਟ ਦੇ ਥਰੂ ਮੇਰੀ ਵੀਡੀਓ ਵਾਇਰਲ ਕੀਤੀ ਹੋਈ ਆ। ਪਰ ਜਿਹੜੀਆਂ ਧਾਰਾਂ ਨੂੰ ਮੈਂ ਕਹੀਆਂ ਸੀ, ਇਹਨੇ ਮੇਰੇ ਕੋਲ ਲਿਖਾਈਆਂ ਵਿਦ ਮਤਲਬ ਕੰਪਿਊਟਰ ਤੇ ਚਾੜੀਆਂ, ਬਟ ਉਹ ਧਾਰਾ ਨੇ ਮੇਰੇ ਜਾਣ ਤੋਂ ਬਾਅਦ ਮਤਲਬ ਕਿ ਚੇਂਜ ਕਰ ਦਿੱਤੀਆਂ। ਹਾਂਜੀ, ਇਹ ਬਿਆਨ ਸਰ ਚਾਰ ਦਿਨ ਉਹ ਬੰਦਾ ਮੇਰੇ ਤੋਂ ਲਿਖਾਉਂਦਾ ਰਿਹਾ ਕਿ ਚਾਰ ਦਿਨ ਤੋਂ ਬਾਅਦ ਡਿਪਟੀ ਸਾਹਿਬ ਨੇ ਸਤਾਈ ਤਰੀਕ ਨੂੰ ਕਹਿਤਾ ਸੀਗਾ ਕਿ ਕੁੜੀ ਨੂੰ ਐਫ ਆਈ ਆਰ the copy ਦਿੱਤੀ ਜਾਵੇ। ਇਹਨੇ ਇਹ ਚੀਜ਼ ਮੈਨੂੰ ਛੇ ਤਰੀਕ ਨੂੰ ਦਿੱਤੀ ਆ ਕਿ ਮੈਨੂੰ ਪੂਰਾ ਹਰੈਸਮੈਂਟ ਟੌਰਚਰ ਕੀਤਾ ਇਸ ਬੰਦੇ ਨੇ।
ਤੁਸੀਂ ਪਿੱਛੇ ਸੁਸਾਈਡ ਦੀ ਗੱਲ ਕਰ ਰਹੇ ਸੀ ਕਿ ਜੇ ਤੁਹਾਨੂੰ ਜਸਟਿਸ ਨਹੀਂ ਮਿਲਦਾ ਤਾਂ ਸੁਸਾਈਡ ਤੱਕ ਕਰ ਲਵਾਂਗੇ।
ਬਿਲਕੁਲ ਸਰ।
ਕਿਉਂ ਇਸ ਤਰ੍ਹਾਂ ਦੇ ਲੱਗਦਾ ਕਿ ਲੰਬੀ ਲੜਾਈ ਤਾਂ ਖਤਮ ਹੋ ਗਈ ਹੈ?
ਸਰ, ਮੈਂ ਮਤਲਬ ਕਿ ਅੱਜ ਜੋ ਚੀਜ਼ ਮੇਰੇ ਨਾਲ ਹੋਈ ਹੈ ਨਾ ਅਸ਼ਲੀਲ ਵੀਡੀਓ ਦੇ ਪ੍ਰਤੀ ਹਨਾ, ਮੈਂ ਵੀ ਇੱਕ, ਚਲੋ ਮੇਰੇ ਮਦਰ ਨਹੀਂ ਹੈਗੇ, ਮੇਰੇ ਸਿਸਟਰ ਦਾ ਚਾਰ ਮਹੀਨੇ ਪਹਿਲੇ ਐਕਸੀਡੈਂਟ ਹੋ ਗਿਆ ਸੀ, ਉਹ ਗੁਰਸਿੱਖ ਸੀਗੀ, ਅੰਮ੍ਰਿਤ ਛਕਿਆ ਹੋਇਆ ਸੀ ਉਹਨੇ। ਮੈਂ ਮੈਂ ਇੱਕ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਜਦੋਂ ਮੇਰੇ ਪਿਓ ਨੂੰ, ਭਰਾ ਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਕਿ ਸਾਡੀ ਕੁੜੀ ਅਣਜਾਣ ਸ਼ਹਿਰ 'ਚ ਰਹਿ ਕੇ ਕਿਸੇ ਮੁੰਡੇ ਦੀ ਗਿਰਫਤ 'ਚ, ਗੈਂਗ ਲਾ ਲਓ ਜਾਂ ਮੈਨੂੰ ਨਹੀਂ ਪਤਾ ਇਹ ਕਿੱਦਾਂ ਦਾ ਹਨਾ ਪਰਿਵਾਰ ਸੀਗਾ। ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਦਾ ਕਿ ਮੇਰੀ ਜਿਹੜੀ ਭੈਣ ਨੂੰ, ਨਨਾਣ ਨੂੰ ਆਸਟ੍ਰੇਲੀਆ ਦੱਸਿਆ ਜਾਂਦਾ, ਉਹ ਨਨਾਣ ਮੇਰੀ ਡੇਢ ਸਾਲ ਤੋਂ ਚਿੱਟੇ ਦੇ ਕੇਸ 'ਚ ਅੰਦਰ ਆ। ਚਲੋ ਅੱਜ ਮੇਰੀ ਸੱਸ ਕਹਿ ਰਹੀ ਹੈ ਕਿ ਮੈਂ ਮਤਲਬ ਚਿੱਟਾ ਲਾਉਂਦੀ ਆ ਜਾਂ ਕੁਛ ਵੀ ਕਰਦੀ। ਮੈਂ ਸਰ ਤੁਹਾਨੂੰ ਇਹ ਵੀ ਬੇਨਤੀ ਕਰਦੀ ਆ ਕਿ ਸ਼ਾਇਦ ਕੀ ਪਤਾ ਮੈਂ ਮੈਡੀਕਲ ਟੈਸਟ ਕਰਾ ਲਾਂ, ਮੈਂ ਸ਼ਾਇਦ ਪੈਸੇ ਦੇ ਕੇ ਕਰਾ ਲਾਂ। ਮੈਨੂੰ ਤੁਸੀਂ ਸਾਰੇ ਜਾਣੇ ਦੱਸ ਦਿਓ ਜਿੱਥੇ ਬਿਨਾਂ ਪੈਸੇ ਦੇ ਕੇ ਟੈਸਟ ਕਰਾਇਆ ਜਾਂਦਾ। ਅਗਰ ਮੇਰੇ 'ਚ ਇੱਕ ਵੀ ਕਣ ਨਿਕਲਦਾ, ਇਹ ਪਰਚਾ ਤੁਸੀਂ ਮੇਰੇ ਤੇ ਕਰ ਸਕਦੇ ਆ। ਮੈਂ ਇੰਨੀ ਵੀ ਮਤਲਬ ਗਵਾਹੀ ਦੇਣ ਲਈ ਤਿਆਰ ਆ, ਹਨਾ। ਤੇ ਬਾਅਦ ਚ ਮੈਨੂੰ ਇਹ ਵੀ ਪਤਾ ਲੱਗਦਾ ਕਿ ਜਿਸ ਬੰਦੇ ਨਾਲ ਉਹ ਰਹਿ ਰਹੀ ਆ, ਪੂਰਾ ਸਿੰਘ, ਸੰਪੂਰਨ ਸਿੰਘ ਜਿਹਦਾ ਨਾਂ, ਉਹ ਬੰਦਾ ਸਰ ਲੁਧਿਆਣੇ ਦਾ ਹੈਗਾ, ਠੀਕ ਹੈ ਜੀ। ਉਹ ਵੀ ਬੰਦਾ ਪਿੱਛੋਂ ਆਪਣਾ ਘਰ-ਬਾਰ ਛੱਡ ਕੇ ਆਇਆ ਹੋਇਆ, ਇੱਕੀ ਸਾਲ ਤੋਂ ਮੇਰੀ ਸੱਸ ਨਾਲ ਰਹਿ ਰਿਹਾ ਲਿਵਿੰਗ 'ਚ, ਵਿਆਹ ਨਹੀਂ ਕਰਵਾਇਆ ਇਹਨੇ। ਤੇ ਜਿਹੜਾ ਮੇਰਾ ਦਵਿੰਦਰ ਸਿੰਘ ਪਹਿਲਾ ਸਹੁਰਾ ਹੈਗਾ, ਠੀਕ ਹੈ, ਉਨੱਤੀ ਤਿੰਨ ਸੌ ਉਨੱਤੀ ਨੰਬਰ ਸਮਾਧੀ ਗੇਟ 'ਚ ਰਹਿੰਦਾ, ਉਹਦੇ ਹੀ ਬੱਚੇ ਲੈ ਕੇ ਆਈ ਹੋਈ ਆ ਤੇ ਉਹਨੂੰ ਇਹਨੇ ਤਲਾਕ ਵੀ ਨਹੀਂ ਦਿੱਤਾ ਬਲਜਿੰਦਰ ਕੌਰ ਨੇ, ਮੇਰੀ ਸੱਸ ਨੇ। ਤੇ ਫਿਰ ਸਰ ਇਸ ਤੋਂ ਤੁਸੀਂ ਕੀ ਸਾਬਤ ਕਰੋਗੇ ਕਿ ਇੱਕ ਬੱਚਾ ਇਹਦਾ ਨਸ਼ੇੜੀ ਆ, ਠੀਕ ਹੈ। ਚਲੋ ਮੰਨ ਲਓ ਫੋਰ ਐਗਜ਼ਾਮਪਲ ਕਿ ਇਹਦੇ ਬੱਚੇ ਨੂੰ ਮੈਂ ਨਸ਼ੇ, ਮੈਂ ਆਪਦੇ ਘਰ ਨੂੰ ਨਸ਼ੇ ਨਸ਼ੇ ਤੇ ਲਾ ਵੀ ਦਿੱਤਾ, ਕਿ ਇਹਦੀ ਕੁੜੀ ਨੂੰ ਵੀ ਮੈਂ ਨਸ਼ੇ ਤੇ ਲਾਇਆ ਸੀ, ਜਿਹੜੀ ਅੱਜ ਜੇਲ੍ਹ 'ਚ ਬੈਠੀ ਹੋਈ ਆ, ਜਿਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਆ YouTube ਤੇ ਕਿ ਜਿਹੜੀ ਵੜੈਚ ਜੇਲ੍ਹ 'ਚ ਆ, ਉਹਨੂੰ ਨਾਕਾਬੰਦੀ ਕਰਕੇ ਪੁਲਿਸ ਨੇ ਤਿੰਨ ਗੱਡੀਆਂ ਦੇ ਸਮੇਤ ਫੜਿਆ ਸੀ, ਜਿਹਦੇ ਕੋਲ ਅਹ, ਤੋਲਣ ਵਾਲੀ ਮ- ਅਹ, ਤੱਕੜੀ, ਠੀਕ ਹੈ, ਸਾਢੇ ਚਾਰ ਲੱਖ ਰੁਪਈਆ ਤੇ ਅਹ, ਪੈਸੇ ਗਿਣਨ ਵਾਲੀ ਮਸ਼ੀਨ।
ਜਿਹੜੀ ਡੇਢ ਸਾਲ ਪਹਿਲਾਂ।
ਨਾ ਕੀ ਹੈ ਜੀ ਉਹਨਾਂ ਦਾ?
ਅਵਨੀਤ ਕੌਰ ਸਰ, ਹਾਂਜੀ, ਅਵਨੀਤ ਕੌਰ ਨਾਮ ਆ ਉਹਦਾ।
ਅਗਲਾ ਸਰ ਕੀ ਐਕਸ਼ਨ ਕੀ ਹੋਏਗਾ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਤੇ ਜਸਟਿਸ ਨਹੀਂ ਮਿਲੇਗਾ?
ਐਕਸ਼ਨ ਤਾਂ ਅਸੀਂ ਸਾਡਾ ਅਹ, ਤੁਹਾਡੇ ਵੱਲੋਂ ਅਸੀਂ ਇਹੀ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ, ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਮੋਹਾਲੀ ਨੂੰ ਅੱਜ ਬੇਨਤੀ ਕਰਦੇ ਹਾਂ, ਪਰ ਜੇ ਤਿੰਨ ਦਿਨ ਵਾਸਤੇ ਇਹ ਜਿਹੜਾ ਨਾ ਕਾਰਵਾਈ ਹੋਈ, ਉਹ ਦੋਸ਼ੀ ਨਾ ਗ੍ਰਿਫਤਾਰ ਕਰਿਆ ਤੇ ਏਐਸਆਈ ਦਲਜੀਤ ਸਿੰਘ ਨੂੰ ਬਰਖਾਸਤ ਨਾ ਕਰਿਆ। ਇਹ ਦੋ ਮੈਟਰ ਨੇ ਸਾਡੇ, ਇੱਕ ਤਾਂ ਇਹਦੇ ਘਰ ਵਾਲੇ ਨੂੰ ਅਰੈਸਟ ਕਰਾਉਣਾ, ਦੂਜਾ ਉਹ ਦਲਜੀਤ ਸਿੰਘ ਦੇ ਖਿਲਾਫ ਏਐਸਆਈ ਦੇ ਕਾਰਵਾਈ ਕਰਾਣੀ, ਜਿਨ੍ਹਾਂ ਨੂੰ ਗਾਲਾਂ ਕੱਢੀਆਂ ਤੇ ਇਹਨਾਂ ਨੂੰ ਜਲੀਲ ਕੀਤਾ ਤੇ ਥਾਣੇ 'ਚ ਬਿਠਾ ਲਿਆ ਗਿਆ ਇੱਥੇ ਤੱਕ ਕਿ ਬਾਰਾਂ ਬਾਰਾਂ ਵਜੇ ਤੱਕ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈ। ਉਸ ਏਐਸਆਈ ਦੇ ਖਿਲਾਫ ਜਦੋਂ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਜਿਹੜਾ ਹੈ ਕਿ ਸ਼ੁੱਕਰਵਾਰ ਨੂੰ ਉੱਨੀ ਤਰੀਕ ਨੂੰ ਐਸਐਸਪੀ ਮੋਹਾਲੀ ਦਾ ਘਿਰਾਓ ਕੀਤਾ ਜਾਵੇਗਾ ਤੇ ਉੱਥੇ ਹੋਰ ਵੀ ਸਾਰੇ ਜਿਹੜੇ ਹੈਗੇ ਪੀੜਤ ਲੋਕ ਨੇ, ਸਾਰੇ ਆਪਣੇ ਆਪਣੇ ਡਾਕੂਮੈਂਟ ਲੈ ਕੇ ਪਹੁੰਚਣ। ਜੇਕਰ ਕੋਈ ਵੀ ਜਾਨੀ ਤੇ ਮਾਲੀ ਕੋਈ ਉਦਾਂ ਇੱਕ ਦਾ ਨੁਕਸਾਨ ਹੁੰਦਾ, ਬੇਟੀ ਦਾ, ਬੱਚੀ ਦਾ ਨੁਕਸਾਨ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਐਸਐਸਪੀ ਮੋਹਾਲੀ ਤੇ ਐਸਐਚਓ ਸਿਟੀ ਖਰੜ, ਇਹ ਦੋਨਾਂ ਜਣੇ ਜ਼ਿੰਮੇਵਾਰ ਹੋਣਗੇ ਇਸ ਕੇਸ ਦੇ।